ਜੀਤੋਂ ਬਣਨੀ ਉਹ ਹੁੰਦਾ ਉਹ ਸੜਦੇ ਮੇਰੇ ਤੋਂ, ਕਈ ਫਾਇਦੇ ਤੇ ਖਬਰੇ ਮੇਰੇ ਤੋਂ, ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ।
ਬਿੱਲੀਆਂ ਅੱਖਾਂ ਵਾਲੀ Kaurpreet ਦੇ ਉੱਪਰ ਵੱਡੇ ਇਲਜ਼ਾਮ ਲਾਏ ਸੀ ਉਸਦੇ ਬੁਆਏਫ੍ਰੈਂਡ ਆਕਾਸ਼ਦੀਪ ਨੇ ਕਿ ਇਸ ਨੇ ਮੇਰੇ ਤੋਂ ਪੈਂਤੀ ਲੱਖ ਰੁਪਈਆ ਖਾਧਾ ਗਾ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਹੁਣ ਇੱਕ ਕਰਨ ਦੱਤਾ ਦੀ ਵੀਡੀਓ ਵੀ ਆਈ ਸੀ, ਜਿਹਦੇ ਵਿੱਚ ਕਰਨ ਦੱਤਾ ਨੇ ਆਪਣੀ ਵੀਡੀਓ ਵਿੱਚ ਦੱਸਿਆ ਸੀਗਾ ਕਿ Kaurpreet ਨੇ ਇਹੀ ਰੀਜ਼ਨ ਦੱਸਿਆ ਕਿ ਮੈਂ ਇਸ ਨਾਲ ਬ੍ਰੇਕਅਪ ਤਾਂ ਕੀਤਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਕਿ ਇਹ ਨਸ਼ੇ ਕਰਦਾ ਸੀ, ਮੈਂ ਇਹਨੂੰ ਨਸ਼ਿਆਂ ਤੋਂ ਰੋਕਦੀ ਸੀ। ਸੋ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ Kaurpreet ਦੇ ਐਡਵੋਕੇਟ ਹਾਕਮ ਸਿੰਘ ਤੇ Kaurpreet ਦਾ ਇੱਕ ਪੋਡਕਾਸਟ ਆ ਰਿਹਾ, ਜਿਸ ਦੀ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਜਲਦੀ ਹੀ ਇਹ ਪੋਡਕਾਸਟ ਤੁਹਾਨੂੰ ਚੈਨਲ ਦੇ ਉੱਪਰ ਦੇਖਣ ਨੂੰ ਮਿਲੂਗਾ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਤੇ ਨਾਲ ਦੀ ਨਾਲ Kaurpreet ਨੇ ਸਟੋਰੀ ਪਾ ਕੇ ਇਹ ਵੀ ਦੱਸਿਆ ਕਿ ਮੈਂ ਇਸ ਪੋਡਕਾਸਟ ਦੇ ਵਿੱਚ ਸਾਰਾ ਕੁਝ ਸੱਚ ਦੱਸਾਂਗੀ, ਵਿਦ ਪ੍ਰੂਫ ਦੱਸਾਂਗੀ, ਸਾਰੇ ਪ੍ਰੂਫਾਂ ਦੇ ਆਧਾਰ ਤੇ ਮੈਂ ਗੱਲ ਕਰਾਂਗੀ, ਫਿਰ ਤੁਸੀਂ ਫੈਸਲਾ ਕਰਨਾ ਕਿ ਇੱਥੇ ਕੌਣ ਸਹੀ ਆ ਕੌਣ ਗਲਤ ਆ, ਕਿਉਂਕਿ ਲੋਕ Kaurpreet ਨੂੰ ਹੁਣ ਪੈਂਤੀ ਲੱਖ ਵਾਲੀ ਪੈਂਤੀ ਲੱਖ ਵਾਲੀ ਕਹਿੰਦੇ ਪਏ ਨੇ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਆਕਾਸ਼ਦੀਪ ਨੇ ਵੀ Kaurpreet ਦੀ ਸਟੋਰੀ ਤੋਂ ਬਾਅਦ ਇੱਕ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਇਹ ਐਡਵੋਕੇਟ ਕੋਲ ਜਾ ਕੇ ਸਲਾਹ ਕਰਕੇ ਪੋਡਕਾਸਟ ਕਰਨ ਲੱਗੀ ਹੈਗੀ, ਇਹ ਪੋਡਕਾਸਟ ਦੇ ਵਿੱਚ ਐਡਵੋਕੇਟ ਦੇ ਹੀ ਸ਼ਬਦ ਹੋਣਗੇ। ਜੇ ਸੱਚੀ ਹੁੰਦੀ ਤਾਂ ਇਹ ਇਕੱਲੀ ਪੋਡਕਾਸਟ ਕਰਦੀ, ਐਡਵੋਕੇਟ ਤੋਂ ਪੁੱਛ-ਪੁੱਛ ਕੇ ਝੂਠ ਬੋਲਣ ਦੀ ਪ੍ਰੈਕਟਿਸ ਨਾ ਕਰਦੀ। ਸਭ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਕੌਣ ਸੱਚਾ ਕੌਣ ਝੂਠਾ। ਹੁਣ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Kaurpreet ਦੇ ਪੋਡਕਾਸਟ ਤੋਂ ਬਾਅਦ ਹੀ ਪਤਾ ਲੱਗ ਜਾਊਗਾ ਕਿ ਇੱਥੇ ਕੌਣ ਸੱਚਾ ਸੀ ਕੌਣ ਝੂਠਾ ਸੀ। ਬਾਕੀ ਲੋਕ ਤਾਂ ਇੱਥੇ ਇਹ ਵੀ ਕਹਿੰਦੇ ਪਏ ਨੇ ਕਿ ਇਹ ਨਸ਼ਾ ਵੇਚਦਾ ਗਾ ਆਕਾਸ਼ਦੀਪ ਤੇ ਨਸ਼ਾ ਕਰਦਾ ਵੀ ਬਹੁਤ ਸੀਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।